ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਵਧੀਆ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕਿ ਜਿਵੇਂ ਕਿ ਇਹ ਪੱਖਾ ਤੁਸੀਂ ਵੇਖ ਹੀ ਸਕਦੇ ਹੋ ਜੀ ਕਿੰਨਾ ਗੰਦਾ ਹੋ ਰਿਹਾ ਇਹ, ਤੇ ਬਹੁਤ ਹੀ ਜ਼ਿਆਦਾ ਗੰਦਾ ਹੋ ਰਿਹਾ ਜੀ ਪੱਖਾ ਆਪਣਾ ਇਹ। ਤੇ ਇਹਨੂੰ ਆਪਾਂ ਅੱਜ ਸਾਫ਼ ਕਰਕੇ ਦਿਖਾਵਾਂਗੇ ਜੀ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ, ਤੇ ਮਿੰਟਾਂ ਵਿੱਚ ਹੀ ਸਾਫ਼ ਹੋ ਜਾਊਗਾ। ਤੇ ਇਸ ਤਰੀਕੇ ਨਾਲ ਜੀ ਤੁਸੀਂ ਗੰਦੇ ਤੋਂ ਗੰਦਾ ਪੱਖਾ ਮਿੰਟਾਂ ਵਿੱਚ ਦੀ ਚਮਕਾ ਸਕਦੇ ਹੈਗੇ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸਾਂਗੇ ਆਪਾਂ ਤੁਹਾਨੂੰ ਪੱਖਾ ਸਾਫ਼ ਕਰਨ ਦਾ। ਤੇ ਪਹਿਲਾਂ ਤੁਸੀਂ ਇਹ ਦੇਖ ਲਓ ਇਹ ਚੰਗੀ ਤਰ੍ਹਾਂ। ਤੇ ਇਹ ਆਪਾਂ ਇੰਨਾ ਗੰਦਾ ਨਹੀਂ ਕੀਤਾ ਹੋਇਆ ਜੀ, ਇਹ ਆਪਾਂ ਮਕਾਨ ਕਿਰਾਏ ਤੇ ਚੇਂਜ ਕੀਤਾਗਾ, ਬਦਲਿਆਗਾ, ਤੇ ਤਾਂ ਕਰਕੇ ਆਪਾਂ ਨਵਾਂ ਮਕਾਨ ਕਿਰਾਏ ਤੇ ਲੈਤਾ, ਉੱਥੇ ਇਹ ਇੰਨਾ ਜ਼ਿਆਦਾ ਪੱਖਾ ਗੰਦਾ ਹੋਇਆ ਪਿਆ ਇਹ। ਤੇ ਇਹਦੀ ਆਪਾਂ ਸਫਾਈ ਕਰਨ ਲੱਗੇ ਸੀ, ਤੇ ਇਸ ਲਈ ਆਪਾਂ ਸੋਚਿਆ ਚਲੋ ਵੀਡੀਓ ਬਣਾ ਕੇ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਤੇ ਚਲੋ ਜੀ ਹੁਣ ਆਪਾਂ ਤੁਹਾਨੂੰ ਦੱਸਦੇ ਆਂ ਪੱਖਾ ਸਾਫ਼ ਕਰਨ ਲਈ ਆਪਾਂ ਕੀ ਕੀ ਲੈਣਾਗਾ। ਤੇ ਦੋ ਚੀਜ਼ਾਂ ਨਾਲ ਆਪਾਂ ਪੱਖਾ ਸਾਫ਼ ਕਰਾਂਗੇ, ਤੇ ਆਪਣੇ ਘਰ ਦੇ ਵਿੱਚ ਹੀ ਬੜੇ ਆਰਾਮ ਨਾਲ ਇਹ ਪਈਆਂ ਹੁੰਦੀਆਂ ਚੀਜ਼ਾਂ ਮਿਲ ਜਾਂਦੀਆਂ, ਤੇ ਘਰ ਦੇ ਵਿੱਚ ਹੀ ਹੁੰਦੀਆਂ ਜੀ ਇਹ ਚੀਜ਼ਾਂ। ਤੇ ਚਲੋ ਜੀ ਹੁਣ ਆਪਾਂ ਸਾਫ਼ ਕਰਨ ਲੱਗਦੇ ਪੱਖਾ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਸੁੱਕਾ ਕੱਪੜਾ ਲਵਾਂਗੇ ਜੀ, ਸੁੱਕੇ ਕੱਪੜੇ ਨਾਲ ਇਹਦੀ ਆਪਾਂ ਸਾਰੀ ਆ ਗਰਦ ਸਾਫ਼ ਕਰ ਦਾਂਗੇ, ਜੋ ਵੀ ਇਹ ਤੇ ਜਾਲੇ ਵਗੈਰਾ ਲੱਗੇ। ਤੇ ਇਹਨਾਂ ਨੂੰ ਆਪਾਂ ਪਹਿਲਾਂ ਇੱਕ ਵਾਰ ਸਾਫ਼ ਕਰ ਲਾਂਗੇ ਸੁੱਕੇ ਕੱਪੜੇ ਨਾਲ। ਇਸ ਤਰੀਕੇ ਨਾਲ ਜੀ ਆਪਾਂ ਪਹਿਲਾਂ ਸੁੱਕੇ ਕੱਪੜੇ ਨਾਲ ਇਹਨੂੰ ਸਾਫ਼ ਕਰ ਲਾਂਗੇ ਸਾਰੇ ਫਰਾਂ ਨੂੰ। ਮਿੱਟੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਤੇ ਪਹਿਲਾਂ ਜੇਕਰ ਆਪਾਂ ਇਸ ਤਰੀਕੇ ਨਾਲ ਇਹਨੂੰ ਸਾਫ਼ ਕਰ ਲਾਂਗੇ ਸੁੱਕੇ ਕੱਪੜੇ ਨਾਲ ਤਾਂ ਇਹ ਸੌਖਾ ਹੋ ਜਾਊਗਾ ਆਪਾਂ ਨੂੰ ਸਾਫ਼ ਕਰਨਾ। ਦੇਖੋ ਕਿੰਨੀ ਜ਼ਿਆਦਾ ਗਰਦ ਇਹ ਕੱਪੜੇ ਨਾਲ ਹੀ ਲਹਿ ਰਹੀ ਹੈਗੀ, ਬਹੁਤ ਜ਼ਿਆਦਾ ਮਿੱਟੀ ਚੜ੍ਹੀ ਹੋਈ ਹੈ ਤੇ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਭ ਤੋਂ ਪਹਿਲਾਂ ਜੀ ਇਹ ਸਵਿਚ ਆਫ ਕਰ ਲੈਣਾਗਾ, ਜਿਹੜਾ ਮੇਨ ਸਵਿਚ ਹੁੰਦਾਗਾ ਬੋਰਡ ਦਾ, ਬਿਜਲੀ ਵਾਲਾ, ਕਿਉਂਕਿ ਕਈ ਵਾਰ ਇਹ ਕਰੰਟ ਵਗੈਰਾ ਆਉਣ ਦਾ ਡਰ ਹੁੰਦਾ ਇਹ 'ਚ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਫਰ ਇਹ ਕੇਰਾਂ ਸੁੱਕੇ ਕੱਪੜੇ ਨਾਲ ਸਾਫ਼ ਕਰ ਲਏ ਜੀ, ਤੇ ਉੱਪਰਲੀ ਸਾਈਡ ਤੋਂ ਵੀ ਸਾਫ਼ ਕਰ ਲਾਂਗੇ, ਉੱਪਰ ਵੀ ਬਹੁਤ ਜ਼ਿਆਦਾ ਮਿੱਟੀ ਚੜ੍ਹੀ ਵੀ ਹੁੰਦੀ ਹੈਗੀ ਫਰਾਂ ਤੇ। ਅੱਧਾ ਪੱਖਾ ਤਾਂ ਆਪਣਾ ਇਸੇ ਨਾਲ ਹੀ ਸਾਫ਼ ਹੋ ਗਿਆ ਜੀ। ਤੇ ਬਾਕੀ ਜਿਹੜਾ ਆਪਾਂ ਦੋ ਚੀਜ਼ਾਂ ਤੁਹਾਨੂੰ ਦੱਸਾਂਗੇ ਕਿਹੜੀਆਂ ਕਿਹੜੀਆਂ ਲੈਣੀਆਂ, ਉਹਨਾਂ ਨਾਲ ਸਾਫ਼ ਕਰਾਂਗੇ ਆਪਾਂ, ਬਿਲਕੁਲ ਹੀ ਚਮਕਾ ਦਾਂਗੇ ਪੱਖੇ ਨੂੰ।
ਤੇ ਵੇਖੋ ਜੀ, ਕੇਰਾ ਮੋਟਾ ਮੋਟਾ ਇਹ ਆਪਾਂ ਲਾਤਾ ਰੇਤਾ ਜਿੰਨਾ ਵੀ ਸੀਗਾ, ਇਹ ਤੇ ਧੂੜ ਮਿੱਟੀ ਜੰਮੀ ਹੋਈ ਸੀਗੀ। ਤੇ ਫਿਰ ਵੀ ਇਹ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਹਜੇ ਵੀ, ਦੇਖ ਹੀ ਸਕਦੇ ਤੁਸੀਂ ਇਹ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਕੀ ਕੀ ਆਪਾਂ ਦੋ ਚੀਜ਼ਾਂ ਲੈਣੀਆਂ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਲੈ ਲਿਆ ਇੱਥੇ ਖਾਲੀ ਕੌਲੀ ਲੈ ਲਈ ਹੈਗੀ, ਤੁਸੀਂ ਕੋਈ ਵੀ ਬਰਤਨ ਲੈ ਲੈਣਾ। ਤੇ ਹੁਣ ਆਪਾਂ ਲੈਤਾ ਜੀ ਸ਼ੈਂਪੂ, ਤੇ ਸ਼ੈਂਪੂ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਹੈ ਜੀ, ਹਰ ਇੱਕ ਘਰ ਦੇ ਵਿੱਚ ਹੀ। ਤੇ ਇੱਕ ਸ਼ੈਂਪੂ ਦਾ ਪਾਊਚ ਲੈ ਲੈਣਾ ਆਪਾਂ ਪੂਰਾ। ਸਾਰਾ ਸ਼ੈਂਪੂ ਆਪਾਂ ਇਸ ਤਰੀਕੇ ਨਾਲ ਕੱਢ ਲਿਆ ਹੈ ਕੌਲੀ ਦੇ ਵਿੱਚ। ਹੁਣ ਜਿਹੜੀ ਆਪਾਂ ਦੂਸਰੀ ਚੀਜ਼ ਲਈਏ ਜੀ, ਦੂਸਰੀ ਚੀਜ਼ ਆਪਣੇ ਕੋਲ ਹੈਗੀ ਇਹ ਇਹ ਹੈਗਾ ਸਿਰਕਾ ਗਾ, ਚਿੱਟਾ ਸਿਰਕਾ। ਤੇ ਇਹ ਆਪਾਂ ਨੂੰ ਆਮ ਹੀ ਦੁਕਾਨਾਂ ਤੋਂ ਮਿਲ ਜਾਂਦਾ ਤੇ ਬਹੁਤ ਜ਼ਿਆਦਾ ਇਹ ਕਲੀਨਿੰਗ ਦੇ ਕੰਮ ਆਉਂਦਾ ਜੀ, ਸਫਾਈ ਦੇ, ਤੇ ਬਹੁਤ ਜ਼ਿਆਦਾ ਵਧੀਆ ਸਫਾਈ ਹੋ ਜਾਂਦੀ ਹੈ ਇਹਦੇ ਨਾਲ। ਕਿਸੇ ਵੀ ਚੀਜ਼ ਦੀ ਆਪਾਂ ਸਫਾਈ ਕਰਦੇ ਆ ਤਾਂ ਜਿਵੇਂ ਇਹ ਖਾਣੇ ਦੇ ਵਿੱਚ ਵਰਤਿਆ ਜਾਂਦਾ ਤਾਂ ਉਵੇਂ ਇਹ ਸਫਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਕੰਮ ਆਉਂਦਾ ਗਾ। ਤੇ ਆਪਾਂ ਇੱਥੇ ਲਵਾਂਗੇ ਇੱਕ ਢੱਕਣ ਇਹਦਾ ਲਵਾਂਗੇ ਸਿਰਕੇ ਦਾ। ਲਓ ਜੀ, ਇੱਥੇ ਆਪਾਂ ਇੱਕ ਢੱਕਣ ਇਹਦਾ ਸਿਰਕੇ ਦਾ ਪਾਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਇਹਦਾ ਇੱਕ ਪੇਸਟ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ ਘੋਲ ਕੇ ਸ਼ੈਂਪੂ ਦਾ ਤੇ ਇਹ ਸਿਰਕੇ ਦਾ। ਤੇ ਇੱਕਦਮ ਹੀ ਆਪਣਾ ਪੱਖਾ ਜਿਵੇਂ ਨਵਾਂ ਹੁੰਦਾ ਗਾ ਬਿਲਕੁਲ ਇਸ ਤਰੀਕੇ ਨਾਲ ਚਮਕ ਜੂਗਾ। ਲਓ ਜੀ, ਹੁਣ ਇੱਥੇ ਆਪਾਂ ਇਹ ਲੈ ਲਿਆ ਭਾਂਡੇ ਮਾਂਜਣ ਵਾਲਾ ਬੁਰਸ਼ ਆ ਇਹ, ਤੇ ਸਕਰਬਰ ਜਿਹਾ ਇਹ ਲੈ ਲੈਣਾ ਆਪਾਂ, ਜਿਹੜਾ ਸੌਫਟ ਵਾਲਾ ਹੁੰਦਾਗਾ, ਸੌਫਟ ਜਿਹਾ ਹੁੰਦਾ ਇਹ, ਇਹਦੇ ਨਾਲ ਸਕ੍ਰੈਚ ਨਹੀਂ ਪੈਣਗੇ ਉਹਤੇ ਫਰਾਂ ਤੇ ਪੱਖੇ ਦੇ ਤੇ। ਤੇ ਇਹ ਲੈ ਲਿਆ ਜੀ ਹੁਣ ਆਪਾਂ ਨੇ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਪੱਖੇ ਤੇ ਇਹ ਲਗਾ ਕੇ ਕਿਵੇਂ ਲਗਾਉਣਾ ਆਪਾਂ ਨੇ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਲਗਾਵਾਂਗੇ ਤੇ ਥੋੜਾ ਜਿਹਾ ਨਿਚੋੜ ਜੇ ਲਵਾਂਗੇ ਇਹਨੂੰ ਇਹਦੇ ਵਿੱਚ ਭਿਉਂ ਕੇ ਬੁਰਸ਼ ਨੂੰ, ਭਾਂਡੇ ਵਾਲੇ ਨੂੰ ਇਸ ਤਰੀਕੇ ਨਾਲ ਆਪਾਂ ਲਗਾ ਲਾਂਗੇ। ਤੇ ਤੇ ਇਹਦੇ ਨਾਲ ਬਸ ਇੱਕ ਇੱਕ ਵਾਰ ਨਾ ਥੋੜਾ ਹਲਕਾ ਹਲਕਾ ਜਿਹਾ ਤੁਹਾਨੂੰ ਇਹ ਲਾਉਣਾ ਪਊਗਾ ਤੇ ਫਰਾਂ ਤੇ, ਤੇ ਜ਼ਿਆਦਾ ਰਗੜਨ ਦੀ ਵੀ ਨਹੀਂ ਲੋੜ ਹੈਗੀ, ਤੇ ਬਸ ਲਗਾਉਣ ਨਾਲ ਹੀ ਇਹ ਸਾਫ਼ ਹੋ ਜਾਊਗਾ। ਇਸ ਤਰੀਕੇ ਨਾਲ ਆਪਾਂ ਸਾਰੇ ਫਰਾਂ ਤੇ ਲਗਾ ਲਾਂਗੇ ਇਹਨੂੰ।
ਤੇ ਇਹ ਵੀਡੀਓ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਕਿ ਤੁਹਾਨੂੰ ਸਾਰਾ ਹੀ ਪ੍ਰੋਸੈਸ ਦਾ ਇਹਦਾ ਪੂਰਾ ਪਤਾ ਲੱਗ ਜੇ। ਨਹੀਂ ਤਾਂ ਫਿਰ ਅੱਧੀ ਜਾਣਕਾਰੀ ਅਧੂਰੀ ਜਾਣਕਾਰੀ ਰਹਿ ਜਾਂਦੀ ਹੈਗੀ। ਤੇ ਵੇਖੋ, ਹਜੇ ਆਪਾਂ ਇੱਕ ਵਾਰ ਹੀ ਲਗਾਇਆ ਇਹ, ਤੇ ਇੱਕ ਵਾਰ ਲਗਾਉਣ ਨਾਲ ਹੀ ਵੇਖੋ ਕਿੰਨਾ ਜ਼ਿਆਦਾ ਸਾਫ਼ ਲੱਗ ਰਿਹਾ ਪੱਖਾ। ਤੇ ਦੂਸਰੇ ਫਰ ਵੇਖ ਲਓ ਤੁਸੀਂ, ਦੂਸਰੇ ਫਰ ਬਿਲਕੁਲ ਹੀ ਪੀਲੇ ਗੰਦੇ ਲੱਗ ਰਹੇ ਹੈਗੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਜ਼ਿਆਦਾ ਭਿਉਂ ਭਿਉਂ ਕੇ ਨਹੀਂ ਲਗਾਉਣਾ ਹੈਗਾ, ਡਬੋ ਕੇ ਨਿਚੋੜ ਜੇ ਲੈਣਾ ਇਹਨੂੰ ਆਪਾਂ, ਡਬੋ ਕੇ ਫੇਰ ਲਗਾਉਣਾ ਇਹਨੂੰ ਆਪਾਂ। ਇੱਕ ਫਰ ਆਪਣਾ ਸਾਫ਼ ਹੋ ਗਿਆ ਸੀਗਾ ਜੀ, ਤੇ ਹੁਣ ਆਪਾਂ ਦੂਜੇ ਫਰ ਤੇ ਇਸੇ ਤਰ੍ਹਾਂ ਹੀ ਲਗਾਉਣ ਲੱਗ ਗਏ। ਤੇ ਆਪਾਂ ਵਿੱਚ ਦੀ ਇਹਨੂੰ ਬੁਰਸ਼ ਨੂੰ ਇੱਕ ਵਾਰ ਹੋਰ ਉਹਦੇ ਵਿੱਚ ਲਗਾ ਲਿਆ ਸੀਗਾ ਸ਼ੈਂਪੂ ਦੇ ਤੇ ਸਿਰਕੇ ਦੇ ਵਿੱਚ, ਤੇ ਫਿਰ ਆਪਾਂ ਥੋੜ੍ਹਾ ਜਿਹਾ ਨਿਚੋੜ ਕੇ ਇਹਨੂੰ ਦੁਬਾਰਾ ਇਸੇ ਤਰੀਕੇ ਨਾਲ ਹੀ ਪੱਖਾ ਸਾਫ਼ ਕਰਨ ਲੱਗ ਗਏ, ਦੂਸਰਾ ਫਰ ਵੀ। ਤੇ ਇਹਨੂੰ ਆਪਾਂ ਕੋਈ ਲਗਾ ਕੇ ਛੱਡਣ ਦੀ ਵੀ ਨਹੀਂ ਲੋੜ ਹੈਗੀ ਵੀ ਆਪਾਂ ਲਾ ਕੇ ਛੱਡਣਾ ਇਹਨੂੰ ਵੀ ਫੇਰ ਸਾਫ਼ ਕਰਨਾ। ਇਹਨੂੰ ਆਪਾਂ ਨਾਲ ਦੀ ਨਾਲ ਹੀ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਦਿਖਾ ਦਾਂਗੇ। ਇਹਨਾਂ ਤੇ ਆਪਾਂ ਤਿੰਨਾਂ ਫਰਾਂ ਤੇ ਚੰਗੀ ਤਰ੍ਹਾਂ ਇਹ ਬੁਰਸ਼ ਘੁਮਾ ਲਿਆ ਇੱਕ ਵਾਰੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇੱਥੇ ਫੇਰ ਸੁੱਕਾ ਕੱਪੜਾ ਲਵਾਂਗੇ ਸਾਫ਼, ਤੇ ਹੁਣ ਤੁਹਾਨੂੰ ਆਪਾਂ ਫਰ ਸਾਫ਼ ਕਰਕੇ ਦਿਖਾਉਂਦੇ ਆਂਗੇ। ਤੇ ਇਹ ਵੇਖੋ ਜੀ, ਹੁਣ ਆਪਾਂ ਕਲੋਜ਼ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਨੇੜੇ ਕਰਕੇ। ਦੇਖੋ ਕਿੰਨਾ ਜ਼ਿਆਦਾ ਵਧੀਆ ਇਹ ਸਾਫ਼ ਸੁਥਰੇ ਹੋ ਗਏ। ਦੇਖੋ ਜਿਵੇਂ ਨਵੇਂ ਹੁੰਦੇ ਬਿਲਕੁਲ ਇਸ ਤਰੀਕੇ ਨਾਲ ਚਮਕ ਗਏ ਇਹ। ਵੇਖੋ, ਆਪਾਂ ਬਿਲਕੁਲ ਨੇੜੇ ਤੋਂ ਕਰਕੇ ਦਿਖਾਇਆ ਤੁਹਾਨੂੰ। ਇਸ ਤਰੀਕੇ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦਾ ਪੱਖਾ ਆਸਾਨ ਤਰੀਕੇ ਨਾਲ, ਨਾ ਆਪਾਂ ਨੂੰ ਜ਼ਿਆਦਾ ਇਹ 'ਚ ਮਿਹਨਤ ਕਰਨੀ ਪੈਂਦੀ ਹੈ ਜੀ। ਤੇ ਸਾਰਾ ਪੱਖਾ ਆਪਾਂ ਇਸੇ ਤਰੀਕੇ ਨਾਲ ਹੀ ਸਾਫ਼ ਕਰ ਲਾਂਗੇ ਸੁੱਕੇ ਕੱਪੜੇ ਨਾਲ। ਇਹ ਦੇਖੋ ਕਿਵੇਂ ਚਮਕ ਰਹੇ ਹੈਗੇ ਫਰ ਆਪਣੇ ਪੱਖੇ ਦੇ।
ਤੇ ਇਹ ਵੇਖੋ ਜੀ, ਆਪਾਂ ਫਰ ਚੰਗੀ ਤਰ੍ਹਾਂ ਪੱਖੇ ਤੇ ਸਾਫ਼ ਕਰ ਲਏ। ਇਹ ਜਿਹੜਾ ਬਲੈਕ ਬਲੈਕ ਜਿਹਾ ਦਿੰਦਾ, ਇਹ ਤਾਂ ਪੱਖੇ ਤੋਂ ਰੰਗ ਲਿਆ ਹੋਇਆ ਇਹ ਫਰ ਤੋਂ, ਤਾਂ ਲੱਗਦਾ ਕਾਲਾ ਕਾਲਾ ਇਹ। ਬਾਕੀ ਤੁਸੀਂ ਦੇਖ ਸਕਦੇ, ਬਿਲਕੁਲ ਹੀ ਸਾਫ਼ ਹੋ ਗਿਆ ਪੱਖਾ। ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ ਇਹ, ਤੇ ਆ ਇਹਦਾ ਰੰਗ ਲਿਆ ਹੋਇਆ। ਬਿਲਕੁਲ ਪੱਖਾ ਚਮਕ ਚੁੱਕਿਆ ਆਪਣਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਤੇ ਉਮੀਦ ਆ ਕਿ ਤੁਹਾਨੂੰ ਵੀ ਇਹ ਤਰੀਕਾ ਜ਼ਰੂਰ ਪਸੰਦ ਆਇਆ ਹੋਊਗਾ ਪੱਖਾ ਸਾਫ਼ ਕਰਨ ਦਾ, ਤੇ ਤੁਸੀਂ ਵੀ ਇਹ ਤਰੀਕਾ ਵਰਤ ਸਕਦੇ ਹੋ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।